ਸਾਰਾ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਓ ਤੁਹਾਨੂੰ ਇੱਕ ਬੜੀ ਖਾਸ ਚੀਜ਼ ਵਿਖਾਉਣਾ। ਮੂਲੀ ਤੁਰੀ ਫਿਰਦੀ ਸਾਡੇ ਘਰ, ਉਹ ਵੀ ਐਡੀ ਵੱਡੀ। ਆਜੋ ਵਿਖਾਉਣਾ। ਲਓ ਜੀ, ਮੂਲੀ ਆ ਗਈ। ਮੂਲੀ, ਮੂਲੀ ਕੇ ਮੂੰਗਰਿਆ ਬੂਟਾ। ਇਹ ਗੁਰਨਾਜ਼ ਦੇ ਨਾਨੂ ਪਾਪਾ ਵੇਖੋ ਕੀ ਬਣੇ ਨੇ। ਇਹ ਬਣੇ ਨੇ ਮੂੰਗਰਿਆਂ ਦਾ ਬੂਟਾ, ਥੱਲਿਓਂ ਹਰਾ, ਉੱਤੇ ਚਿੱਟੇ ਫੁੱਲ ਲੱਗੇ ਨੇ।
ਉੱਤੇ ਚਿੱਟੇ ਫੁੱਲ ਲੱਗੇ।
ਮੂਲੀ ਪੁੱਠੀ ਕਰਦੀ ਤੇ ਇਹੋ ਜਿਹੀ ਹੁੰਦੀ ਹੈ ਨਾ, ਪੱਤੇ ਥੱਲੇ।
ਮੈਂ ਬਣਿਆ ਚੰਬੇ ਦਾ ਫੁੱਲ।
ਚੰਬੇ ਦਾ ਫੁੱਲ।
ਥੱਲੇ ਹਰੇ ਹਰੇ ਪੱਤੇ ਤੇ ਉੱਤੇ ਚਿੱਟੇ ਰੰਗ ਦਾ ਫੁੱਲ।
ਹਾਂ। ਠੀਕ ਹੈ।
ਸਾਡੀ ਕਾਲਜ ਦੀ ਯੂਨੀਫਾਰਮ ਹੁੰਦੀ ਸੀ, ਸਾਨੂੰ ਕਾਲਜ ਵੀ ਯੂਨੀਫਾਰਮ ਲੱਗੀ। ਕਾਲਜ ਦੀ ਯੂਨੀਫਾਰਮ ਹੁੰਦੀ ਸੀ, 2 ਦਿਨ ਪਾਉਣੀ ਹੁੰਦੀ ਸੀ। ਥੱਲੇ ਹਰਾ ਸੂਟ ਸੀਗਾ ਸਰਦੀਆਂ ਦੇ ਉੱਤੇ ਹਰੀ ਨਹੀਂ, ਚਿੱਟਾ ਸੂਟ ਸੀ।
ਹਾਂ।
ਚਿੱਟੀ ਚੁੰਨੀ ਤੇ ਉੱਤੇ ਹਰੀ ਕੋਟੀ ਪਵਾ ਦਿੰਦੇ ਸੀ। ਸਾਰੇ ਹੀ ਸਾਨੂੰ ਮੂਲੀਆਂ ਕਹਿੰਦੇ ਹੁੰਦੇ ਸੀ।
ਤੇ ਸਾਡੇ ਸਕੂਲੇ ਪਤਾ ਕੀ ਹੁੰਦਾ ਸੀ? ਉਹ ਕੁੜੀਆਂ ਦੀ ਯੂਨੀਫਾਰਮ ਜਾਮਨੀ ਸਲਵਾਰ ਤੇ ਚਿੱਟੀ ਕਮੀਜ਼। ਕਈ ਕਹਿੰਦੇ ਨੇ ਜਾਮਣ ਨੂੰ ਲੂਣ ਲਾਇਆ, ਜਾਮਣ ਨੂੰ ਲੂਣ ਲਾਇਆ।
ਇਹ ਫਿਰ ਸੇਮ ਵਿੱਚ ਹੀ ਜੇ ਫਿਰ ਤੰਗ ਕਰਦੇ ਉਹਨਾਂ ਦੇ ਵਿੱਚ ਹੀ।
ਹਾਂ, ਸਾਰੇ ਹੀ ਕਰਦੇ ਦੇ ਉਹ।
ਨਹੀਂ, ਏਦਾਂ ਹੀ ਸਾਰੇ ਕਹਿੰਦੇ ਹੁੰਦੇ ਸੀ ਸਾਨੂੰ, ਮੂਲੀਆਂ ਆ ਗਈਆਂ, ਮੂਲੀਆਂ ਆ ਗਈਆਂ।
ਅਸੀਂ ਵੀ ਕਹਿੰਦੇ ਨੇ ਜਾਮਣ ਨੂੰ ਲੂਣ ਲਾਇਆ।
ਦੋ ਦਿਨ ਮੰਡੇ ਟਿਊਜ਼ਡੇ ਯੂਨੀਫਾਰਮ ਪਾਉਣੀ ਹੁੰਦੀ ਸੀ, ਬਸ ਇਹੋ ਹੀ ਹੁੰਦਾ ਵੀ ਹੁਣ 2 ਦਿਨ ਮੂਲੀ ਮੂਲੀ ਸੁਣਨਾ ਸਾਨੂੰ।
ਆਹਾ, ਗੁਰਨਾਜ ਕੀ ਬਣਿਆ ਓਏ? ਗੁਰਨਾਜ ਕੀ ਬਣਿਆ? ਗੁਰਨਾਜ ਬਣਿਆ ਸੀਤਾਫਲ, ਹਰਾ ਹਰਾ ਸਾਰਾ ਸੀਤਾਫਲ ਬਣਿਆ ਓਏ। ਓਏ ਕੱਦੂ ਬੂਬਾ ਵੇਖੋ।
ਅਨੰਦਪੁਰ ਸਾਹਿਬ।
ਹੈ ਇਹ ਕਿਹੋ ਜਿਹਾ ਬੂਬਾ ਬਣਿਆ ਓਏ?
ਉਹ ਪਾਲਕ।
ਇਹ ਹਰੀ ਹਰੀ ਪਾਲਕ, ਤੇ ਪਾਲਕ ਦੇ ਉੱਤੇ ਕੀ ਲੱਗਾ? ਫੁੱਲ। ਟੀਟੂ ਬੈਠੇ ਨੇ, ਟੀਟੂ ਟੀਟੂ ਬੈਠੇ ਪਾਲਕ ਦੇ ਉੱਤੇ।
ਅਨੰਦਪੁਰ ਸਾਹਿਬ ਦਾ
ਤੇ ਨਾਨੀ ਮੰਮਾ ਕੀ ਬਣੇ ਨੇ?
ਘੋੜੇ ਨੂੰ ਸਜਾਇਆ ਘੋੜੇ।
ਨਾਨੀ ਮੰਮਾ ਤੇ ਰਲਿਆ ਮਿਲਿਆ ਹੀ ਹੈ। ਲੇਡੀਜ਼ ਦਾ ਤੇ ਜੋ ਲੱਭਾ ਪਾ ਲਿਆ। ਪਤਾ ਨਹੀਂ ਮੈਂ ਵੇਖਿਆ ਕਿੰਨਾ ਕੁਝ ਪਾਇਆ, ਸਾਰੇ ਰੰਗ ਪਾਏ।
ਸਹੀ ਗੱਲ।
ਅਸੀਂ ਕਲਰਫੁਲ ਬਣੇ।
ਕਿਰਨ ਨੂੰ ਜਿਹੜਾ ਨਵਾਂ ਕੱਪੜਾ ਲੱਭਦਾ ਉੱਤੋਂ ਦੀ ਪਾਈ ਜਾਂਦੀ।
ਆਹੋ, ਨਵੇਂ ਕੱਪੜੇ ਉੱਤੋਂ ਦੀ ਪਾਈ ਜਾਂਦੀਆਂ, ਨਵੇਂ ਪੁਰਾਣੇ ਹੀ ਪਾਏ।
ਨਾ ਜੈਕਟ ਤੇ ਨਵੀਂ ਪਾਈ ਇਹਨੇ ਉੱਤੋਂ ਦੀ।
ਠੰਡ ਲੱਗਦੀ ਹੈ।
ਚਲੋ ਜੀ,
ਤੁਸੀਂ ਆਪ ਕੀ ਬਣੇ?
ਹੁਣ ਡੈਡੀ ਆ ਕੇ ਐਕਸਰਸਾਈਜ਼ ਕਰਕੇ ਤੇ ਹੁਣ ਲੱਗੇ ਨੇ ਪਿੰਨੀ ਖਾਣ।
ਅਲਸੀ ਸੁੰਡ।
ਅਲਸੀ ਸੋਂਡਰ ਲਾ ਕੇ ਖਾਣਗੇ ਤਾਂ ਸਰੀਰ ਹੋ ਜਾਏਗਾ ਗਰਮ।
ਤੁਸੀਂ ਕੀ ਬਣੇ? ਤੁਹਾਡੇ ਕੋਲ ਦੋ ਹੀ ਰੰਗ ਨੇ, ਇੱਕ ਕਾਲਾ ਇੱਕ ਨੀਲਾ।
ਵਧੀਆ ਨਾ।
ਕਾਲਾ ਲਾਉਣਾ, ਨੀਲਾ ਪਾ ਲੈਣਾ। ਜਿੰਨੇ ਕੱਪੜੇ ਨੇ ਸਾਰੇ ਕਾਲੇ ਨੀਲੇ ਹੀ।
ਇਹ ਸੜਕ ਬਣੀ, ਸੜਕ ਪੰਜਾਬ ਗਵਰਨਮੈਂਟ ਦੀ, ਟੋਇਆ ਟਿੱਬਿਆਂ ਵਾਲੀ।
ਪੰਜਾਬ ਗੌਰਮੈਂਟ ਦੀਆਂ ਤੇ ਸੜਕਾਂ ਸਾਫ਼ ਹੁੰਦੀਆਂ ਨੇ।
ਫਿਰ ਪੱਧਰੀ ਹੈ ਨਾ, ਵੇਖ ਲੈ।
ਆਹ ਤੇ ਟੋਏ ਟਿੱਬੇ ਨਾ ਨਾ ਕਹੋ ਫਿਰ ਵਿੱਚ। ਨਵੀਆਂ ਬਣਾ ਲੈਣਗੇ, ਹੁਣ ਜਿਹੜੀ ਚੀਜ਼ ਬਣੀ ਹੈ ਟੁੱਟਣੀ ਵੀ ਤੇ ਹੈ।
ਹੁਣ ਜਿੰਨਾ ਜਿੰਨਾ ਸੜਕਾਂ ਤੋਂ ਟੋਲ ਪਲਾਜ਼ੇ ਚੁਕਾਤੇ ਨੇ, ਉਹ ਐਦਾਂ ਹੋ ਗਈਆਂ ਨੇ, ਉੱਚੀਆਂ ਨੀਵੀਆਂ।
ਉਹ ਨਹੀਂ, ਫਿਰ ਟੋਲ ਤੇ ਤਾਂ ਹੀ ਰਿਪੇਅਰ ਹੁੰਦੀ ਰਹਿੰਦੀ ਹੈ, ਉਹ ਤੇ ਫੈਸਿਲਿਟੀ ਹੋਈ ਹੈ। ਠੀਕ ਹੈ, ਚਲੋ।
ਹੁਣ ਸਾਡੇ ਭਵਾਨੀਗੜ੍ਹ ਵਾਲੀ ਸੜਕ ਤੇ ਇੰਨੇ ਟੋਏ ਨੇ ਕਿ ਛੱਡ ਹੀ ਗੱਲਾਂ ਨੂੰ, ਟੋਏ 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 ਹੋ ਗਏ ਨੇ।
ਮੇਰੀ ਆਈ ਭਵਾਨੀਗੜ੍ਹ ਕੀ ਕਰਨ ਜਾਣਾ?
ਪੈਲੀ ਵੱਲ ਤੇ ਉਧਰ ਹੀ ਜਾਣਾ ਹੁੰਦਾ ਨਾ।
ਉਹ ਤੇ ਇੰਨਾ ਕੁ ਰਸਤਾ ਛੋਟੂ ਜਿਹਾ।
ਹਾਂ।
ਆਪਾਂ ਆਪਣੀ ਪੈਲੀ 'ਚ ਚੱਲੀਏ ਕਿਸੇ ਦਿਨ, ਬੜੇ ਦਿਨ ਹੋ ਗਏ ਨਾ।
ਚੱਲ ਜਾਉਨੇ।
ਚਲੋ ਓਏ, ਮੇਰੀ ਚਾਹ ਉਬਲ ਜਾਣੀ, ਫੜੋ ਆਪਣਾ ਕੈਮਰਾ।
ਨਾਲੇ ਸਾਰੇ ਲਿਆਓ ਲਿਆਓ ਲਿਆਓ। ਆਹ ਲਗਾ
ਉਹਨਾਂ ਦਿਓ ਆਪ।
ਓ ਆ ਕੀ ਹੋ ਗਿਆ ਗੁਰਨਾਜ?
ਲਗਾ ਦੇ ਆ ਕੀ ਕਰਤਾ ਹੈ? ਹੈਂ, ਛੱਡ ਦੋ, ਹੈਂਡ ਚ ਵੱਜ ਜਾਣਾ।
ਓਏ ਨਾ ਦਾ ਐਲੀਫੈਂਟ ਟੁੱਟ ਗਿਆ। ਨਹੀਂ ਤੇ ਤੁਸੀਂ ਇਦਾਂ ਲੈ ਲੈ ਕੇ ਇਹਨੂੰ ਫਿਰੋਗੇ ਤੇ ਫਿਰ ਇਹਨੂੰ ਟੁੱਟ ਹੀ ਜਾਣਾ। ਹੁਣ ਇਕੱਠੇ ਕਰਨ ਡਿਆ, ਹੱਥ 'ਚ ਵੱਜ ਜਾਣਗੇ ਹੁਣ। ਪਿੱਛੇ ਹੋ ਜਾ, ਪਿੱਛੇ, ਹੱਥ 'ਚ ਵੱਜਣਗੇ।
ਬਸ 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 ਬਸ, ਪਰਾਂ ਹੋ ਜਾਓ, ਆਓ।
ਉਹ ਇਕੱਠੇ ਕਰਨ ਨਹੀਂ ਤੇ ਹੱਥ 'ਚ ਵੱਜੇਗਾ।
ਇੱਕ ਪਾ ਦੋ।
ਆ ਇੱਧਰ ਪਿੱਛੇ ਵੀ ਪਿਆ ਇੱਕ।
ਕਿੱਥੇ?
ਹਾਂ, ਆ ਪਿਆ ਇੱਕ।
ਚਲੋ ਵੀ ਭੋਗ ਪੈ ਗਿਆ ਇਹਦਾ।
ਹੁਣ ਨਹੀਂ ਖੇਡ ਸਕਦੇ ਇਹਦੇ ਨਾਲ, ਹੁਣ ਇਹ ਟੁੱਟੂ ਹੋ ਗਿਆ। ਵਾਲ ਵੇਖੋ ਕਿੱਧਰ ਨੂੰ ਜਾਣ ਡਿਆ ਨੇ।
ਇਹ ਮਸ਼ੀਨ।
ਓ
ਐਲੀਫੈਂਟ ਟੁੱਟ ਗਿਆ ਅੱਜ, ਕੰਮ ਮੁੱਕਾ ਹੁਣ।
ਹਾਏ, ਸੁੱਟਿਓ ਨਾ ਅੜਿਆ।
ਟੁੱਟੀ ਹੁਣ ਆਇਆ ਨਹੀਂ, ਹੋਰ ਕੀ ਕਰਨਾ।
ਕਿੰਨਾ ਸੋਹਣਾ ਮੂੰਹ ਹੈ ਉਹਦਾ। ਪੇਚਕਸ ਲੈ ਕੇ ਆਈ ਜੀ ਉਹਨੂੰ ਜੋੜਨ ਲਈ।
ਇਹ ਕੀ ਬਣੇ?
ਇਹਦੇ ਨਾਲ ਨਹੀਂ ਜੁੜਨਾ ਹੁਣ, ਉਹ ਟੁੱਟ ਗਿਆ। ਪੇਚਕਸ ਲਿਆਈ ਇਹਨੂੰ ਜੋੜਨ ਨੂੰ।
ਹੁਣ ਨਹੀਂ ਜੁੜਨਾ ਪਤਾ, ਟੁੱਟੂ ਹੋ ਗਿਆ ਹੁਣ।
ਇੰਨਾ ਮੋਟਾ ਕੀਤਾ ਸੀ ਅਸੀਂ ਉਹਨੂੰ ਖਵਾ ਖਵਾ ਕੇ, ਆਪ ਹੀ ਡੇਗ ਕੇ ਤੋੜ ਲਿਆ। ਚੱਲ, ਤੁਸੀਂ ਕਿੱਥੇ ਚੱਲੇ ਹੋ ਸ਼ਾਲ ਲੈ ਕੇ? ਨਾ ਅੰਗਦ, ਇਹਨੇ ਠਰ ਜਾਣਾ ਹੈ, ਇਹਨੇ ਕੋਟੀ ਜੈਕਟ ਨਹੀਂ ਪਾਈ।
ਚਲੋ। ਮੈਂ ਹੌਲੀ ਹੌਲੀ ਇੱਥੇ ਹੀ ਦੇ ਕੇ ਆਇਆ ਨਾ ਮਾੜਾ ਜਿਹਾ ਦੇ ਹੋਣਾ
ਹਾਂ, ਸ਼ਾਲ ਵੇਖੋ ਜੀ। ਅਸੀਂ
ਨਾ ਮੈਂ ਸਾਰਾ ਸਮਾਨ ਘੁਮਾ ਕੇ ਲਿਆਵਾਂਗਾ।
ਠਹਿਰ ਜੀ, ਠਹਿਰ ਜੀ, ਮੈਨੂੰ ਉੱਥੋਂ ਲੈ।
ਇਹ ਵੀਰ ਜੀ ਕੋਲੋਂ ਹੂਟਾ ਮੰਗਣ ਡਈ, ਹੂਟਾ ਲੈਣ ਚੱਲੇ।
ਕਿੱਥੇ ਲੈਣ ਚੱਲੇ? ਆਏ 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 ਆਏ, ਮੂੰਹ ਵੇਖ ਕਿਸ ਤਰ੍ਹਾਂ ਦਾ ਬਣਾਉਣ ਡਈ ਹੈ।
ਗੁਰਨਾਜ਼ ਚੱਲਿਆ ਹੂਟਾ ਲੈਣ ਵਾਸਤੇ ਤੇ ਮੰਮੀ ਤੇ ਡੈਡੀ ਚੱਲੇ ਨੇ। ਫੁੱਫੜ ਜੀ ਉਹਨਾਂ ਪਾਠ ਰਖਾਇਆ ਅਖੰਡ ਪਾਠ ਸਾਹਿਬ, ਅੱਜ ਰਖਾਉਣਾ ਹੈ ਹਜੇ। ਮੰਮੀ ਡੈਡੀ ਤੇ ਉੱਥੇ ਜਾ ਰਹੇ ਨੇ, ਅੰਗਦ ਚੱਲਿਆ ਨਾਲ। ਛੁੱਟੀਆਂ ਹੋ ਗਈਆਂ ਸਕੂਲ ਦੀਆਂ। ਆ ਗਏ ਠਰ ਕੇ, ਨੋਜੀ ਲਾਲ ਹੋ ਗਈ ਏ ਇੰਨੇ ਚ ਹੀ।
ਚਲੋ ਜੀ, ਉਤਰੋ।
ਲਾਲ ਹੋ ਗਈ ਏ ਨੋਜੀ, ਠੰਡੋ ਲੱਗੀ ਨਾ। ਆਰਾਮ ਨਾਲ, ਆਰਾਮ ਨਾਲ। ਚਬਾਏ ਕਰ ਦੋ ਵੀਰ ਜੀ ਨੂੰ। ਟ੍ਰਿਪਲੀ ਕਰਨੇ, ਟ੍ਰਿਪਲੀ। ਨਹੀਂ, ਆਪਾਂ ਬਾਅਦ ਚ ਜਾਵਾਂਗੇ, ਆਪਾਂ ਬਾਅਦ ਚ ਜਾਵਾਂਗੇ ਪੁੱਤ, ਠੰਡ ਬਹੁਤ ਹੈ। ਆਹੋ, ਆਪਾਂ ਚੱਲਨੇ ਆ। ਲੋ ਜੀ, ਗੁਰਨਾਜ਼ ਰੋਣ ਲੱਗ ਗਿਆ। ਤੁਸੀਂ ਕਿੱਥੇ ਜਾਣਾ ਹੈ? ਮਮਾ, ਇਹਨੇ ਜੈਕਟ ਨਹੀਂ ਪਾਈ, ਇਹਨੂੰ ਠੰਡ ਲੱਗਣੀ ਹੈ। ਜਾਂ ਸ਼ਾਲ ਚ ਲਪੇਟ ਲਓ। ਅੱਜ ਧੁੱਪ ਲੱਗਦਾ ਲੱਗ ਜੇਗੀ, 2 ਦਿਨ ਧੁੱਪ ਨਹੀਂ ਲੱਗੀ। ਉਹ ਦੇਖੋ ਮੌਂਕੀ ਕਿੱਥੇ ਬੈਠਾ ਹੈ। ਹਾਏ, ਉਹਨਾਂ ਨੂੰ ਮਾਰਨ ਡਿਆ ਏ। ਆਹ ਕੋ ਚਿੜੀਆਂ ਖੇਡਣ ਡੀਆਂ ਏ। ਅੱਜ ਧੁੱਪ ਲੱਗੇਗੀ ਟਾਈਮ ਨਾਲ ਹੀ, ਤਾਂ ਹੀ ਖੇਡਣ ਲੱਗ ਗਈਆਂ ਏ।
ਉਹ ਉਹ ਮੋਤੀ ਬਿਠਾ ਪੌੜੀ ਤੇ, ਉਹ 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 ਲੱਭਿਆ ਨੀ, ਨਹੀਂ ਲੱਭਣ।
ਇਧਰੋਂ ਦੀ ਵਿਖਾਓ, ਫੇਰ ਦਿਖੇਗਾ।
ਉਹ ਦੇਖੋ ਸਾਹਮਣੇ, ਉਹ ਮੋਤੀ ਬੈਠਾ।
ਗੁਨਾ ਤੇ ਲੋ ਪਿਆ। ਓਏ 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 ਓਏ, ਬਾਬਾ ਮੌਂਕੀ, ਮੌਂਕੀ ਬਾਬਾ।
ਲੱਭ ਗਿਆ,
ਚਲੋ ਆਜੋ, ਚੱਲੀਏ, ਆਜੋ, ਠੰਡੋ ਬਹੁਤ ਹੈ ਬਾਹਰ, ਧੁੱਪ ਲੱਗੇਗੀ ਫੇਰ ਆਵਾਂਗੇ।
ਲੱਭ ਗਿਆ, ਲੱਭ ਗਿਆ, ਲੱਭ ਗਿਆ।
ਕਿਹਦਾ ਸੂਟ ਸੀ? ਨਾਨੀ ਮੰਮਾ ਦਾ ਸੂਟ ਹੈ। ਸੋਹਣਾ ਸੋਹਣਾ ਸੂਟ ਹੈ। ਨਾ ਨਾ, ਨਾਨੇ ਲੈਣਾ ਨਹੀਂ ਤੇ। ਹਾਂ, ਮੰਮੀ ਸੂਟ ਕੱਢ ਕੇ ਲੈ ਆਏ ਆ ਕੱਟਣ ਵਾਸਤੇ। ਏਦਾਂ ਖਬਰਾਂ ਸੁਣ ਕੇ ਤੇ ਸੂਟ ਕੱਟਿਆ ਗਿਆ ਫਿਰ ਸੁਸਤੀ ਪਾ ਕੇ। ਹੈ ਮਮਾ, ਏਦਾਂ ਤੇ ਸੰਤਰੀ ਸੂਟ ਨਹੀਂ ਕੱਟਿਆ ਜਾਣਾ, ਸੰਤਰੀ ਸੰਤਰੇ ਖਾਦੇ ਜਾਣੇ ਆ। ਖਾਣੇ ਸੰਤਰੇ?
ਸੰਤਰੇ ਹੀ ਖਾਣੇ ਆ, ਧੁੱਪੇ ਤੇ ਮਜ਼ਾ ਆਉਂਦਾ।
ਸੂਟ ਆਪੇ ਕੱਟਿਆ ਜਾਏਗਾ ਸਾਡਾ।
ਤੂੰ ਤਾਂ ਸਾਹਮਣੇ ਰੱਖ ਲਈ।
ਚਲੋ ਖਾਂਦੇ ਆ ਸੰਤਰੇ। ਅੱਜ ਧੁੱਪ ਟਾਈਮ ਨਾਲ ਲੱਗ ਗਈ, ਕਿੰਨੀ ਸੋਹਣੀ, ਕਿੰਨੀ ਸੋਹਣੀ ਧੁੱਪ ਲੱਗੀ ਹੈ। ਗੁਰਨਾਜ਼ ਵੀ ਖੇਡਣ ਡਿਆ ਅੱਜ। ਅੱਜ ਤੇ ਕੱਪੜੇ ਘੱਟ ਹੋਏ ਨੇ, ਨਹੀਂ ਤੇ ਬਾਲੂ ਬਣਿਆ ਰਹਿੰਦਾ ਇੰਨੇ ਸਾਰੇ ਕੱਪੜੇ ਪਾ ਕੇ, ਹੈਨਾ? ਓਏ, ਔਰੇਂਜ ਖਾਈਏ? ਖਾਈਏ? ਮੈਂ ਨਾ ਛਿੱਲੋਗੇ? ਛਿੱਲੋ। ਕਿਵੇਂ, ਕੀ ਕਰੀਏ ਇਹਨੂੰ? ਕੀ ਕਰਨਾ? ਤੁਸੀਂ ਕਰੋ। ਇਦਾਂ ਥੋੜੀ, ਇਹ ਢੱਕਣ ਥੋੜੀ ਜਿਹੜਾ ਖੋਲਣਾ। ਨਾਨੀ ਮੰਮਾ ਕੋ ਖਿਲਾ ਲਓ, ਨਾਨੀ ਮੰਮਾ ਕੋ ਖਿਲਾਓ।
ਐ ਖੁੱਲੀ ਜਾਂਦੀ। ਐ ਆਈ ਖੋਲੋ ਹੁਣ।
ਮੰਮਾ ਦਾ ਫਿਕਰ ਹੈ ਗੁਰਨਾਜ਼ ਨੂੰ। ਨਾਨੀ ਮੰਮਾ ਨੂੰ ਵੀ ਤੇ ਦੇ ਦੋ। ਨਾਨੀ ਮੰਮਾ ਸਿੱਕੜ ਖਾਣੇ ਨੇ। ਆਪਣੀ ਮੰਮਾ ਨੂੰ ਸੰਤਰੇ, ਨਾਨੀ ਮੰਮਾ ਨੂੰ ਸਿੱਕੜ। ਅੱਛਾ, ਮੈਨੂੰ ਵੀ ਸਿੱਕੜ ਦੇਣ ਡਿਆ। ਇਹ ਨਹੀਂ ਖਾਈਦੇ, ਇਹ ਵਿੱਚ ਰੱਖ ਦੋ, ਤੁਸੀਂ ਆਪਣਾ ਸੰਤਰਾ ਖਾਓ। ਦੋਸਤੋ, ਧੁੱਪ ਬੜੀ ਸੋਹਣੀ ਲੱਗੀ ਹੈ ਤੇ ਸੰਤਰੇ ਖਾ ਰਹੇ ਆ, ਇੰਜੋਏ ਕਰ ਰਹੇ ਆ। ਸੰਤਰਿਆਂ ਨੂੰ ਧੁੱਪੇ ਹੀ ਖਾਣ ਦਾ ਮਜ਼ਾ ਆਉਂਦਾ ਹੈ। ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਆ। ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ। ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ।